ਚਮਕੰਤ ਬਾਣੰ, ਤੀਰ ਚਮਕਦੇ ਸਨ। ਫੁਰੈ ਨਿਸ਼ਾਨੰ, ਝੰਡੇ ਝੂਲਦੇ ਸਨ। ਚਟ ਪਟ ਜੂਟੇ, ਝਟਪਟ ਸੂਰਮੇ ਯੁੱਧ ਵਿੱਚ ਜੁਟਦੇ ਸਨ। ਅਰ ਔਰ ਫੂਟੇ, ਅਤੇ ਵੈਰੀ ਦੀ ਛਾਤੀ ਨੂੰ ਪਾੜ ਦਿੰਦੇ ਸਨ। ਨਰ ਬਰ ਗੱਜੇ, ਬਲਵਾਨ ਯੋਧੇ ਗੱਜ ਰਹੇ ਸਨ। ਸਰ ਬਰ ਸੱਜੇ, ਉਹ ਉੱਤਮ ਤੀਰਾਂ ਨਾਲ ਸਜੇ ਹੋਏ ਸਨ। ਸਿਲੈ ਸੰਜੋਇੰ, ਯੋਧੇ ਕਵਚਾਂ ਅਤੇ ਸੰਜੋਆਂ ਨਾਲ ਸਜੇ ਸਨ। ਸੁਰਪੁਰ ਪੋਇੰ, ਅਤੇ ਸਵਰਗਾਂ ਵਿੱਚ ਪਹੁੰਚਦੇ ਜਾਂਦੇ ਸਨ। ਸਰਬਰ ਛੂਟੇ, ਸ੍ਰੇਸ਼ਟ ਤੀਰ ਚੱਲਦੇ ਸਨ। ਅਰ ਔਰ ਫੁੱਟੇ, ਜੋ ਵੈਰੀ ਦੀ ਛਾਤੀ ਨੂੰ ਪਾੜ ਦਿੰਦੇ ਸਨ। ਚਟ ਪਟ ਚਰਮੰ, ਤੀਰ ਝਟਪਟ ਢਾਲ ਨੂੰ ਪਾੜ ਦਿੰਦੇ ਸਨ। ਫਟ ਫੁੱਟ ਬਰਮੰ, ਅਤੇ ਕਵਚ ਨੂੰ ਫੋੜ ਦਿੰਦੇ ਸਨ। ਨਰਾਜ ਛੰਦ। ਦਿਨੇਸ਼ ਬਾਣ ਪਾਨ ਲੈ ਰਿਪੇਸ ਤਾਕ ਧਾਇੰ। ਸੂਰਜ ਹੱਥ ਵਿੱਚ ਬਾਣ ਲੈ ਕੇ ਵੱਡੇ ਦੁਸ਼ਮਣ ਦੀਰਘ ਕਾਏ ਨੂੰ ਵੇਖ ਕੇ ਭੱਜਿਆ। ਅਨੰਤ ਜੁਧ ਕ੍ਰੁੱਧ ਸੁਧ ਭੂਮ ਮੈਂ ਮਚਾਈਆਂ। ਯੁੱਧ ਭੂਮੀ ਵਿੱਚ ਜਾ ਕੇ ਕ੍ਰੋਧ ਨਾਲ ਅਨੰਤ ਤਰ੍ਹਾਂ ਦਾ ਯੁੱਧ ਮਚਾਇਆ। ਕਿਤੇਕ ਭਾਜ ਚਾਲੀਆਂ ਸੁਰੇਸ਼ ਲੋਗ ਕੋ ਗਏ। ਕਿੰਨੇ ਹੀ ਦੈਂਤ ਭੱਜ ਕੇ ਇੰਦਰਪੁਰੀ ਵੱਲ ਚਲੇ ਗਏ। ਨਿਸੰਤ ਜੀਤ ਜੀਤ ਕੈ ਅਨੰਤ ਸੂਰਮਾ ਲਏ। ਅਨੰਤ ਸੂਰਮਿਆਂ ਨੂੰ ਸੂਰਜ ਨੇ ਜਿੱਤ ਲਿਆ। ਸਮਟ ਸੇਲ ਸਾਮੂਹੇ ਸਰਕ ਸੂਰ ਝਾੜਹੀ। ਸੂਰਮੇ ਸਿਮਟ ਕੇ ਸਾਹਮਣੇ ਵੱਲ ਨੂੰ ਸਰ ਸਰ ਕਰਦੇ ਬਰਛੇ ਚਲਾਉਂਦੇ ਸਨ। ਬਬਕ ਬਾਗ ਜਿਉ ਬਲੀ ਹਲਕ ਹਾਕ ਮਾਰਹੀ। ਬਾਗ ਵਾਂਗ ਬੜਕਦੇ ਹੋਏ ਸੂਰਮੇ ਹੱਲਾ ਕਰਨ ਲਈ ਲਲਕਾਰੇ ਮਾਰਦੇ ਸਨ। ਅਭੰਗ ਅੰਗ ਭੰਗ ਹੋਵੈ ਉਤੰਗ ਜੰਗ ਮੋ ਗਿਰੇ। ਦ੍ਰਿੜ ਅੰਗਾਂ ਵਾਲੇ ਅਭੰਗ ਤੋਂ ਅੰਗ ਭੰਗ ਹੁੰਦੇ ਜਾ ਰਹੇ ਸਨ ਅਤੇ ਉਛਲ ਉਛਲ ਕੇ ਰਣ ਭੂਮੀ ਵਿੱਚ ਡਿੱਗ ਰਹੇ ਸਨ। ਸੁਰੰਗ ਸੂਰਮਾ ਸਭੈ ਨਿਸੰਗ ਜਾਨ ਕੈ ਅਰੈ। ਸੂਹੇ ਰੰਗ ਵਿੱਚ ਰੰਗੇ ਹੋਏ ਸਾਰੇ ਯੋਧੇ ਨਿਡਰ ਹੋ ਕੇ ਵੈਰੀ ਨਾਲ ਜੁਟੇ ਹੋਏ ਸਨ। ਅਰਧ ਨਰਾਜ ਛੰਦ। ਨਵੰ ਨਿਸ਼ਾਨ ਬਾਜੀਆਂ, ਨਵੇਂ ਨਗਾਰੇ ਵੱਜਦੇ ਸਨ। ਘਟਾ ਘਮੰਡ ਲਾਜੀਆਂ, ਜਿਨ੍ਹਾਂ ਦੀ ਆਵਾਜ਼ ਅੱਗੋਂ ਘਟਾਵਾਂ ਵੀ ਲਜਾਉਂਦੀਆਂ ਸਨ। ਤਬਲ ਤੁੰਦਰੰ ਬਜੇ, ਛੋਟੇ ਨਗਾਰੇ ਵੱਜਣ ਲੱਗੇ। ਸੁਣੰਤ ਸੂਰਮਾ ਗੱਜੇ, ਜਿਨ੍ਹਾਂ ਦੀ ਆਵਾਜ਼ ਸੁਣ ਕੇ ਸੂਰਮੇ ਗੱਜਣ ਲੱਗ ਪਏ। ਸੋ ਜੂਝ ਜੂਝ ਕੈ ਪਰੈ, ਲੜਾਕੇ ਯੋਧੇ ਜੂਝ ਜੂਝ ਕੇ ਡਿੱਗਦੇ ਸਨ। ਸੁਰੇਸ ਲੋਕ ਵਿਚਰੈ, ਅਤੇ ਇੰਦਰ ਲੋਕ ਨੂੰ ਚਲੇ ਜਾਂਦੇ ਸਨ। ਚੜੈ ਬਿਵਾਨ ਸੋਭਹੀ, ਉਹ ਵਿਮਾਨਾਂ ਉੱਤੇ ਚੜ੍ਹ ਕੇ ਸੋਭਾ ਪਾਉਂਦੇ ਸਨ। ਅਦੇਵ ਦੇਵ ਲੋਭਹੀ, ਜਿਨ੍ਹਾਂ ਨੂੰ ਵੇਖ ਕੇ ਦੈਂਤ ਅਤੇ ਦੇਵਤੇ ਉਸ ਪਦਵੀ ਨੂੰ ਪ੍ਰਾਪਤ ਕਰਨ ਲਈ ਸ਼ੁਭਾਇਮਾਨ ਹੁੰਦੇ ਸਨ। ਬੇਲੀ ਬਿੰਦਰਮ ਛੰਦ। ਡਹਿ ਡਹਿ ਸੋ ਡਾਮਰ ਡੰਕਣੀ, ਢਾਹ ਢਾਹ ਕਰਕੇ ਡਮਰੂ ਵੱਜ ਰਹੇ ਸਨ। ਕਹਿ ਕਹਿ ਸੋ ਕੂਕਤ ਜੋਗਣੀ, ਅਤੇ ਕਹਿ ਕਹਿ ਕਰਦੀਆਂ ਜੋਗਣਾਂ ਕੂਕ ਰਹੀਆਂ ਸਨ। ਝਮ ਝਮਕ ਸਾਗ ਚਮਕੀਆਂ, ਝਮ ਝਮ ਕਰਦੇ ਬਰਛੇ ਚਮਕਦੇ ਸਨ। ਰਣ ਗਾਜ ਬਾਜ ਉਥਕੀਆਂ, ਅਤੇ ਰਣ ਭੂਮੀ ਵਿੱਚ ਹਾਥੀ ਅਤੇ ਘੋੜੇ ਉਛਲਦੇ ਸਨ। ਢਮ ਢਮਕ ਢੋਲ ਢਮਕੀਆਂ, ਢਮ ਢਮ ਢੋਲ ਢਮਕਦੇ ਸਨ। ਝਲ ਝਲਕ ਤੇਗ ਝਲਕੀਆਂ, ਝਲ ਝਲ ਕਰਦੀਆਂ ਤੇਗਾਂ ਲਿਸ਼ਕ ਰਹੀਆਂ ਸਨ। ਜਟ ਛੋਰ ਰੁਦਰ ਤਹਿ ਨਾਚੀਆਂ, ਸਿਰ ਦਾ ਜੂੜਾ ਖੋਲ ਕੇ ਰੁਦਰ ਉੱਥੇ ਨੱਚਦਾ ਸੀ। ਵਿਕਾਰ ਮਾਰ ਤਹਿ ਮੱਚੀਆਂ, ਉੱਥੇ ਭਿਆਨਕ ਮਾਰ ਮਚੀ ਹੋਈ ਸੀ। ਤੋਟਕ ਛੰਦ। ਉਥ ਕੇ ਰਣ ਬੀਰਣ ਬਾਜ ਬਰੰ, ਸੂਰਮਿਆਂ ਦੇ ਘੋੜੇ ਰਣ ਵਿੱਚ ਉਛਲਦੇ ਸਨ। ਚਮਕੀ ਘਨ ਬਿਜ ਕਿਰਪਾਨ ਕਰੰ, ਬੱਦਲਾਂ ਵਿੱਚ ਬਿਜਲੀ ਵਾਂਗ ਹੱਥਾਂ ਵਿੱਚ ਕਿਰਪਾਨਾਂ ਚਮਕਦੀਆਂ ਸਨ। ਲੈ ਕੇ ਰਣ ਧੀਰਨ ਬਾਨ ਉਰੰ, ਰਣ ਦੇ ਧੀਰਜਵਾਨ ਸੂਰਮਿਆਂ ਦੀ ਛਾਤੀ ਵਿੱਚੋਂ ਬਾਣ ਲੰਘ ਕੇ ਰੰਗ ਸਰੋਨਤ ਰਤ ਕੱਢੇ ਦੂਸਰੰ, ਲਹੂ ਦੇ ਰੰਗ ਨਾਲ ਰੱਤੇ ਹੋਏ ਦੂਜੇ ਪਾਸੇ ਨਿਕਲ ਜਾਂਦੇ ਸਨ। ਫਰਹੰਤ ਧੁਜਾ ਥਰਹੰਤ ਪਟੰ, ਝੰਡੇ ਝੂਲਦੇ ਸਨ ਅਤੇ ਸੂਰਮੇ ਥਿਰਕਦੇ ਸਨ। ਨਿਰਖੰਤ ਲੱਜੀ ਛਬ ਸਿਆਮ ਕਟੰ, ਜਿਨ੍ਹਾਂ ਨੂੰ ਵੇਖ ਕੇ ਕਾਲੀ ਘਟਾ ਵੀ ਲਜਾਉਂਦੀ ਸੀ। ਚਮਕੰਤ ਸੋ ਬਾਣ ਕਿਰਪਾਨ ਰਣੰ, ਯੁੱਧ ਵਿੱਚ ਤੀਰ ਅਤੇ ਤਲਵਾਰਾਂ ਇਉਂ ਚਮਕਦੀਆਂ ਸਨ। ਜਿਮ ਕੋ ਧਿਤ ਸਾਵਣ ਬਿਜ ਕਣੰ, ਜਿਵੇਂ ਸਾਵਣ ਦੇ ਬੱਦਲਾਂ ਵਿੱਚ ਬਿਜਲੀ ਚਮਕਦੀ ਹੋਵੇ।
ਦੋਹਰਾ। ਕਥਾ ਬ੍ਰਿਧ ਤੇ ਮੈਂ ਡਰੋ, ਕਹਾ ਕਰੋ ਬਖਿਆਨ। ਕਥਾ ਦੇ ਵੱਧ ਜਾਣ ਤੋਂ ਮੈਂ ਡਰਦਾ ਹਾਂ, ਕਿੱਥੋਂ ਤੱਕ ਕਥਨ ਕਰਾਂ। ਨਿਸਾ ਹੰਤ ਅਸੁਰੇਸ, ਸੋ ਸਰ ਤੇ ਭਇਓ ਨਿਦਾਨ। ਮੁੱਕਦੀ ਗੱਲ ਇਹ ਹੈ ਕਿ ਸੂਰਜ ਨਿਸਾਹੰਤ ਦੇ ਤੀਰ ਨਾਲ ਅਸੁਰੇਸ ਦੈਂਤ ਰਾਜ ਦੀਰਘਕਾਏ ਦਾ ਅੰਤ ਹੋ ਗਿਆ। ਇਤ ਸ਼੍ਰੀ ਬਚਿੱਤਰ ਨਾਟਕੇ ਸੂਰਜ ਅਵਤਾਰ ਅਸ਼ਟ ਦਸਮੋ ਅਵਤਾਰ ਸਮਾਪਤ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦਾ ਸੂਰਜ 18ਵਾਂ ਸਮਾਪਤਮ। ਸਭ ਸ਼ੁਭ ਹੈ। ਅਥ ਚੰਦਰ ਅਵਤਾਰ ਕਥਨੰ। ਹੁਣ ਚੰਦਰ ਅਵਤਾਰ ਦਾ ਕਥਨ। ਸ਼੍ਰੀ ਭਗਉਤੀ ਜੀ ਸਹਾਇ। ਦੋ ਤਕ ਛੰਦ। ਫੇਰ ਗਨੋ ਨਿਸਰਾਜ ਵਿਚਾਰਾ। ਫਿਰ ਮੈਂ ਚੰਦਰਮਾ ਨਿਸਰਾਜ ਦਾ ਵਿਚਾਰ ਕਰਦਾ ਹਾਂ। ਜੈਸ ਧਰਿਓ ਅਵਤਾਰ ਮੁਰਾਰਾ। ਜਿਸ ਤਰ੍ਹਾਂ ਵਿਸ਼ਨੂੰ ਨੇ ਚੰਦਰ ਅਵਤਾਰ ਧਾਰਨ ਕੀਤਾ। ਬਾਤ ਪੁਰਾਤਨ ਭਾਖ ਸੁਨਾਉ। ਮੈਂ ਪੁਰਾਣੀ ਕਥਾ ਕਹਿ ਕੇ ਸੁਣਾਉਂਦਾ ਹਾਂ। ਜਾ ਤੇ ਕਬ ਕੁਲ ਸਰਬ ਰਿਝਾਊ। ਜਿਸ ਨਾਲ ਸਾਰੇ ਕਵੀ ਕੁਲ ਨੂੰ ਪ੍ਰਸੰਨ ਕਰਦਾ ਹਾਂ। ਦੋ ਤਕ। ਨੈਕ ਕ੍ਰਿਸਾ ਕਹੋ ਠੌਰ ਨਾ ਹੋਈ। ਕਿਸੇ ਜਗ੍ਹਾ ਤੇ ਥੋੜੀ ਜਿੰਨੀ ਖੇਤੀ ਵੀ ਨਹੀਂ ਹੁੰਦੀ ਸੀ। ਭੁੱਖਨ ਲੋਗ ਮਰੈ ਸਭ ਕੋਈ। ਭੁੱਖ ਨਾਲ ਸਾਰੇ ਲੋਕ ਮਰ ਰਹੇ ਸਨ। ਅੰਧ ਨਿਸਾ ਦਿਨ ਭਾਨ ਜਰਾਵੈ। ਹਨੇਰੀ ਰਾਤ ਬੀਤਣ ਮਗਰੋਂ ਦਿਨੇ ਸੂਰਜ ਖੇਤੀਆਂ ਨੂੰ ਸਾੜ ਦਿੰਦਾ ਸੀ। ਤਾਂ ਤੇ ਕ੍ਰਿਸ ਕਹੂੰ ਹੋਣ ਨਾ ਪਾਵੈ। ਇਸ ਕਰਕੇ ਖੇਤੀ ਕਿਤੇ ਵੀ ਨਹੀਂ ਹੋ ਸਕਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।